ਲਓ ਜੀ, ਅੱਜ ਆਪਣਾ ਹੋ ਗਿਆ 36ਵਾਂ ਦਿਨ ਤੇ ਕੋਚ ਸਾਹਿਬ ਟਾਈਮ ਨਾਲ ਆ ਕੇ ਬਹਿ ਜਾਂਦੇ ਆ ਤੇ ਮਿਹਨਤ ਲਵਾਉਂਦੇ ਆ ਤੇ ਲਾਲਾ ਵੀ ਆ ਚੁੱਕਾ ਵਾ ਤੇ ਪਾਊਗਾ ਪਟਾਕੇ ਲਾਲੇ ਕਿ ਨਹੀਂ ਅੱਜ?
ਲਾਉਨੇ ਆਪਾਂ ਥੋੜ੍ਹੀ ਥੋੜ੍ਹੀ।
ਠੀਕ ਆ, ਠੀਕ ਆ।
ਲਾਉਨੇ ਆਪਾਂ।
ਝੋਨੇ ਦਾ ਕਰਕੇ ਬਿਜ਼ੀ ਜਿਹਾ ਨਾ ਕੰਮ।
ਝੋਨੇ ਦਾ ਕਰਕੇ ਨਹੀਂ ਆਪਾਂ ਕਿਹੜਾ ਝੋਨੇ।
ਹਾਂ।
ਬਸ ਠੀਕ ਆ, ਹੋ ਚੱਲੇ ਵਿਹਲੇ ਮੁੰਡੇ ਸਾਰੇ।
ਬਸ ਸਹੀ ਆ, ਸਹੀ ਆ, ਆ ਜਾਣਗੇ, ਕੋਈ ਚੱਕਰ ਨਹੀਂ ਗਾ। ਤੇ ਐਤਵਾਰ ਨੂੰ ਕਿੱਦਾਂ ਫੇਰ?
ਐਤਵਾਰ ਨੂੰ ਪੂਰਾ ਇੱਥੇ ਕੰਪੀਟੀਸ਼ਨ ਚੱਲਣਾ ਵਾ।
ਠੀਕ ਆ, ਠੀਕ ਆ, ਬੰਦਿਆਂ ਨੂੰ ਕਹਿ ਦਈਏ ਫੇਰ ਤਿਆਰੀ ਕਰ ਲੈਣ, ਹਨਾ। ਹਾਂ, ਆਹ ਸਾਰੇ ਮੁੰਡੇ ਆਪਣੇ ਜਿੰਨੇ ਵੀ ਨਿੱਕੇ ਆ, ਇਹਨਾਂ ਦਾ ਕੰਪੀਟੀਸ਼ਨ ਹੋਣਾ ਵਾ ਉਦਣ ਨੂੰ, ਤੇ ਇਹਨਾਂ ਨੂੰ ਬਣਦਾ ਸਰਦਾ ਪ੍ਰਾਈਜ਼ ਵੀ ਦੇਵਾਂਗੇ, ਜੋ ਵੀ ਆ, ਉਹ ਤੁਹਾਨੂੰ ਉਦਣ ਨੂੰ ਦੱਸਾਂਗੇ ਕੀ ਦਿੱਤਾ ਜਾਊਗਾ ਇਹਨਾਂ ਨੂੰ। ਹਾਂਜੀ ਸਹਿਜ ਭਾਜੀ, ਗੁੱਡ ਮਾਰਨਿੰਗ ਜੀ। ਕੀ ਬਣਦਾ ਅੱਜ?
ਕੌਣ ਭਾਈ, ਅੱਜ ਡੰਡ।
ਡੰਡ?
ਹਾਂਜੀ।
ਕਿੰਨੇ ਕੁ ਲਾਉਣੇ ਆ?
10 10।
ਕਿੰਨੇ ਲਾਤੇ ਹੁਣ ਤਾਈਂ?
ਹੁਣ ਤਾਈਂ ਲਾਤੀ ਆ, ਅੱਗੇ ਵੀ 10, ਅੱਗੇ ਵੀ 10, 40 ਲਾਏ।
40 ਡੰਡ, ਵੈਰੀ ਗੁੱਡ, ਅੱਜ ਛਾ ਗਿਆ ਫੇਰ। ਕਹਿੰਦੇ ਐਤਵਾਰ ਨੂੰ ਤੂੰ ਛਾ ਜਾਣਾ ਵਾ। ਲਓ ਵੀ ਮਿੱਤਰੋ, ਮੁੰਡਿਆਂ ਦਾ ਹੋ ਗਿਆ ਡੰਡਾਂ ਵਾਲਾ ਸੈੱਟ ਸ਼ੁਰੂ ਤੇ ਕੰਮ ਚੱਲਦਾ ਏ ਫੁੱਲ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਆਹ ਵੀ 36-30 ਦੀ ਅੱਜ ਹਵਾ ਨਿਕਲ ਗਈ ਆ ਟਾਇਰ ਦੀ, ਹਨਾ, 36 ਦੀ। ਇਹਨੂੰ ਕਹ ਕੋਈ ਫਾਇਦਾ ਨਹੀਂ, ਬੁੱਕਦਾ ਈ ਅੱਟ।
ਐ ਥਾਪੀਆਂ ਵੱਜਦੀਆਂ।
ਤੂੰ ਕਹ ਜਿੱਦਾਂ ਮਰਜ਼ੀ ਆਉਣਾ ਤੇ ਰੋਜ਼ ਹੀ ਆ।
ਆਹੋ। ਛੁੱਟੀਆਂ ਦਾ ਵੀ ਗਿਣਨਾ ਆ ਭਾਵੇਂ ਨਾ ਆ, ਬਦਾਮ ਕੁਛ ਨਹੀਂ।
ਆ ਬਦਾਮ ਭਾਲਦਾ ਵਾ, ਬਦਾਮ ਲੱਭਣ ਡਿਆ ਈ ਉਹ। ਲਾਲੇ ਬੁੱਕਦਾ ਅਗਲਾ।
ਓਏ ਉਹ ਤਾਂ ਮੈਂ ਖੋਹ ਹੀ ਲੈਣੇ, ਇੱਕ ਉਹ ਲੰਗੜਾ ਨੇ ਚੌਂਕ ਖੋਲ੍ਹਦੀ ਆ।
ਹਾਏ, ਸਹਿਜ ਕਹਿੰਦਾ ਤੇਰੇ ਬਦਾਮ ਖੋਹ ਲੈਣੇ ਓਏ।
ਏਦਾਂ ਕਿੱਦਾਂ ਖੋਹ ਲੂ? ਮਾਣਕ ਵਿੱਚ ਦੀ ਨਾ, ਮਾਣਕ ਵਿੱਚ ਦੀ ਆਉਣਾ ਪਊ ਮੈਨੂੰ।
ਹਾਂ। ਤੇ ਉਹ ਕਹਿੰਦਾ ਮਾਣਕ ਵਿੱਚ ਦੀ ਆ ਜਾਣਾ ਮੈਂ। ਸਹਿਜ, ਬਦਾਮ ਨਹੀਂ ਦੇਣੇ ਇਹਨੂੰ।
ਨਹੀਂ ਦੇਣਾ।
ਉਹ ਕਹਿੰਦਾ ਮੈਂ
ਅੱਜ ਚੱਪਲ ਬਣਦੀ ਆ, ਬਣਦੀ ਆ। ਅੱਜ ਬਣਦੀ ਆ। ਬੁਗਲੇ, ਅੱਜ ਬਣਦੀ ਕਿ ਨਹੀਂ ਚੱਪਲ? ਆ ਵੇਖ ਲਾ ਭਾਜੀ, ਬੁਗਲਾ ਵੀ ਕਹੀ ਜਾਂਦਾ ਵਾ।
ਕਿਹਦੇ ਚੱਪਲ ਬਣਦੀ ਆ?
ਲਾਲੇ ਦੇ।
ਕਿਉਂ?
ਆ ਕੇ ਛੁੱਟੀਆਂ ਵੇਖ ਲਾ ਕਿੰਨੀਆਂ।
ਕਿੰਨੀਆਂ ਵਾ?
ਤੂੰ ਕਹ ਕਾਪੀ ਖੋਲ੍ਹ ਲੈਣੀ ਅਸੀਂ।
ਕਾਪੀ ਖੋਲ੍ਹ ਲੈਨੇ ਆ।
ਤਿੰਨ ਚਾਰ ਕਿਹੜੀਆਂ, ਦੋ।
ਬਈ ਕੱਲ ਦੋ ਤੇ ਕੋਈ ਨਾ, ਅਸੀਂ ਤਾਂ ਆਏ ਆ।
ਦੋ ਥੋੜ੍ਹੀਆਂ
ਅਸੀਂ ਵੀ ਆਏ ਸੀ, ਕੋਚ ਵੀ ਆਇਆ ਸੀ।
10 ਵੀ ਲੱਗੇ।
ਹਾਂ।
ਤੂੰ ਕਹ ਦੋ ਥੋੜ੍ਹੇ ਹੁੰਦੀਆਂ ਛੁੱਟੀਆਂ।
ਦੋ ਥੋੜ੍ਹੀਆਂ ਹੁੰਦੀਆਂ। ਬੁਗਲੇ, ਅੱਜ ਚਾਹੀਦੀ ਕਿ ਨਹੀਂ? ਵੇਖ ਲਾ, ਬੁਗਲਾ ਵੀ ਕਹੀ ਜਾਂਦਾ ਅੱਜ।
ਉਹ ਸਿੱਧਾ ਤੂੰ ਕਹ।
ਹਾਂਜੀ ਭਾਈ, ਇੱਕ ਮੈਂ ਤੇ ਇੱਕ ਬੁਗਲੇ ਨੇ।
ਤੇ ਮੈਂ ਚੱਲ ਠੀਕ ਆ, ਤੂੰ ਮੇਰੇ ਚੱਪਲ ਮਾਰ ਦੇ। ਜਿਹਨੇ ਡੰਡ ਸਹੀ ਨਾ ਲਾਏ, ਤੇ ਪੈਣੀ ਉਹਦੇ ਵੀ ਆ। ਜਿੱਦਾਂ ਮੈਂ ਡੰਡ ਲਾਉਂਗਾ, ਉਦਾਂ ਇਹਨੂੰ ਲਾਉਣੇ ਪੈਣੇ ਆ।
ਇਹ ਕੀ ਏ?
ਜਿੱਦਾਂ ਲੱਗدے اوداں۔
ਏਦਾਂ ਤੇ ਭਾਜੀ
ਆ ਭਾਈ ਮੇਰੇ ਕੋਲ ਏਦਾਂ ਲੱਗਦੇ।
ਏਦਾਂ ਲੱਗਦੇ ਇੱਕੋ ਡੰਡ ਇਹ। ਓਏ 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 ਓਏ। ਲਾਲੇ, ਤੈਨੂੰ ਵੀ ਏਦਾਂ ਲਾਉਣੇ ਪੈਣੇ, ਤੂੰ ਕਿ ਜਾਂ ਤੂੰ ਮੇਰੇ ਵਾਂਗੂ ਲਾ।
ਇਹ ਤੇ ਇਹਨਾਂ ਨੇ ਭੈਣ 100-100 ਮਾਰ ਕੇ ਉੱਠਣਾ।
ਸਹੀ ਆ ਬਾਬੀ, ਲਾਲਾ ਚੱਲ।
ਤੂੰ ਕਿ ਮਿਹਨਤ ਆ ਮੇਰੀ।
ਉਹ ਲਾਲਾ ਕਹਿੰਦਾ ਫਿਰ ਨਹੀਂ ਤੇ ਮੇਰੀ ਅੱਜ ਦੀ ਛੁੱਟੀ ਆ।
ਛੁੱਟੀ ਆ ਮੇਰੀ, ਮੈਂ ਕਿਹੜਾ ਮਿਹਨਤ ਕਰਨਾ।
ਚੱਪਲ ਤਾਂ ਖਾ ਜੀ।
ਕਾਹਤੋਂ ਖਾਵਾਂ? ਜਦੋਂ ਮੈਂ ਮਿਹਨਤ ਕਰਨਾ ਉਦੋਂ ਹੀ ਖਾਊਂਗਾ।
ਮਿਹਨਤ ਜਦੋਂ ਦੋ ਛੁੱਟੀਆਂ ਕੀਤੀਆਂ ਉਹ।
ਤੇ ਮੈਂ ਕਿਹੜਾ ਅੱਜ ਵੀ ਮੇਰੀ ਛੁੱਟੀ ਆ।
ਡੰਡ ਹੋ ਗਏ ਓਏ?
ਹਾਂਜੀ ਭਾਜੀ, ਹੋ ਗਏ ਚਾਰ ਡੰਡ।
ਪਾਣੀ ਪੀ ਕੇ ਚਲੋ ਦੂਜਾ ਚੱਲ ਪਾਣੀ ਵੀ ਪਿਲਾ ਲਿਆ ਏਦਾਂ ਨਹੀਂ।
ਮੱਛਰਿਆ ਫਿਰਦਾ ਈ ਐ।
ਮੈਂ ਛੁੱਟੀ ਤੇ ਆ ਅੱਜ।
ਫਿਰ ਵੱਜ ਜਾਣੀ ਤੂੰ ਕਿ ਫਿਰ।
ਭਾਈ ਆ ਵੀ। ਵਾਲੀ ਬੋਤਲ ਕਿੱਥੇ ਜੋਤੇ?
ਆਹੋ, ਇਹਦਾ ਕੋਈ ਬਾਅਦ ਚ ਕਰ।
ਆ ਹੁਣ ਸਾਰੇ ਬੈਠੀ ਆ।
ਛੱਡ ਦਈਏ ਇਹਨੂੰ, ਸਹਿਜ ਕੇ ਰਹਿਣ ਦਈਏ।
ਓਏ ਬੁਗਲੇ, ਆ ਚਾਹੀਦੀ ਕਿ ਨਹੀਂ? ਚਾਹੀਦੀ, ਚਾਹੀਦੀ। ਬੈਠਾ ਚੱਲ ਚੱਲ। ਵੱਜਣੀ ਮੈਂ ਨਹੀਂ ਮਾਰਨੀ, ਇਹਨੇ ਮਾਰਨੀ ਆ।
ਇਹਦੇ ਵੀ ਵੱਜਣੀ ਚਾਹੀਦੀ। ਏਦਾਂ ਲਾਉਂਦਾ।
ਚੱਲ ਕੋਈ ਲਾਉਂਦਾ ਤਾਂ ਹੈਗਾ ਈ। ਚੱਲ ਵੀ ਲਾਲਿਆ।
ਚੱਲ ਚੱਲ ਲਾਲੇ।
ਆ ਜਾ, ਆ ਜਾ ਬਈ, ਥੱਲੇ ਆ ਜਾ।
ਚੱਲ ਵੀ ਲਾ।
ਮੈਂ ਪਾਣੀ ਚ ਘੜੀਸਣਾ ਵਾ।
ਕੋਈ ਨਾ, ਕੋਈ ਨਾ, ਆ ਜਾ ਥੱਲੇ ਆ ਜਾ।
ਖਾਦ ਗਿਆ ਬਹੁਤ।
ਬੰਦੇ ਵਾਂਗੂ ਹੋਏ।
ਏਦਾਂ ਕਰ, ਮੇਰੇ ਨਾਲ ਘੁਲ ਲਾ ਵੀ।
ਕਿਉਂ ਭਲਾ?
ਬਾਅਦ ਚ ਘੁਲਾ ਗਏ ਪਹਿਲਾਂ।
ਉਹ ਬਾਅਦ ਚ ਵੇਖਾਂਗੇ।
ਫਿਰ ਬੁਗਲੇ ਨਾਲ ਕਦੋਂ ਘੁਲਿਆਈ ਉਦੋਂ?
ਉਹ ਤੇ ਜ਼ੋਰ ਦਿਖਾਇਆ ਸੀ।
ਜ਼ੋਰ ਦਿਖਾਇਆ ਤੂੰ ਕਿ।
ਚੱਲ ਚੱਲ, ਆ ਜਾ, ਆ ਜਾ, ਹੌਲੀ ਹੌਲੀ। ਆ ਜਾ, ਆ ਜਾ, ਅਸੀਂ ਡੰਡ ਲਾਉਣੇ ਆ।
ਆ ਜਾ ਕੇ।
ਚਲੋ ਵੀ ਦੂਜੇ ਪਹਿਲਾਂ ਚਲੋ ਪਾਣੇ ਵਾਲਾ।
ਟਾਈਮ ਹੈ ਨਹੀਂ ਤੂੰ ਸਾਡੇ ਕੋਲ।
ਓਏ 35 35 ਆਣਾ। ਛੁੱਟੀ ਤੇ ਆ, ਕੱਲ੍ਹ ਨੂੰ ਮਾਰੀ ਚੱਪਲ।
ਕੱਲ੍ਹ ਨੂੰ ਤਿੰਨ ਹੋਣੀਆਂ ਵੇ।
ਤਿੰਨ ਮਾਰ ਲਈ ਕੱਲ੍ਹ ਨੂੰ।
ਕੱਲ੍ਹ ਨੂੰ ਤਿੰਨ ਮਾਰਨੀਆਂ।
ਤੂੰ ਕਿ ਆ ਵਲੌਗ ਚ ਆ ਗਿਆ ਹੁਣ, ਗਵਾਹ ਵਾਂ।
ਵਲੌਗ ਚ ਆ ਗਿਆ।
ਮਖੂ ਵਾਲੀ ਸਹੇਲੀ।
ਉਹ ਸੱਚ ਮਖੂ ਬਾ ਦੇ ਨਾਲ ਜਾਂਦਾ ਰਿਹਾ। ਮਖੂ ਕਿੱਥੇ ਜਾਂਦਾ? ਉਹ ਵੇ ਪਾਪੇ ਨਾਲ ਵੀ, ਉਹ ਵੀ।
ਆ ਸਹਿਜ ਪਿੱਛੇ ਰਹਿ ਗਿਆ, ਵੇਖ ਲਓ ਬਦਨੀਤਾ ਹੋਇਆ, ਸਾਰੇ ਮੁੰਡੇ ਅੱਗੇ ਲੰਘ ਗਏ ਇਹਦੇ ਤੋਂ।
ਹੁਣ ਚੱਪਲ ਤਾਂ ਬਣਦੀ ਆ।
ਚੱਪਲ ਤਾਂ ਬਣਦੀ ਆ ਇਹਦੇ। ਵੇਖ ਵੇਖ ਡੱਡੂ ਬਣਿਆ, ਵੇਖ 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 ਵੇਖ। ਹਾਂ ਕਰਦਾ ਵਾਂ।
ਡੰਡ ਮਾਰਿਆ ਈ ਨਹੀਂ ਇਹਨੇ ਕੋਈ।
ਡੰਡ ਮਾਰਿਆ ਈ ਨਹੀਂ, ਸਹੀ ਗੱਲ ਆ। ਆ ਕੁੱਪਾ ਨਾ ਖਬੋਲੀਂ ਢਿੱਡ ਚ ਅਗਲੇ ਪਾਸੇ ਜਾ ਕੇ।
ਡੰਡ ਲਾਇਆ ਈ ਨਹੀਂ ਕੋਈ।
ਕਿਉਂ ਨਹੀਂ ਭਾਈ, ਇਹ ਤਾਂ ਲੰਮਾ ਤੇ ਪੈਣਾ।
ਲੰਮਾ ਈ ਪੈਂਦਾ, ਡੰਡ ਥੋੜ੍ਹਾ ਇਹ, ਤੂੰ ਤਾਂ ਮਾਤਾ ਦੇ ਚੱਲਿਆ ਐ ਕਰਕੇ। ਹੈਂ? ਹਜੇ ਵੀ ਨਹੀਂ ਲੱਗਾ।
ਕੁੱਪੇ ਦੇ।
ਇਹ ਸੋਨੂ ਸੀਤੋ ਵਾਲੇ ਨਾਲ ਫੋਟੋਆਂ ਖਿਚਾਉਣ ਨਾ ਸਾਡੇ ਜਲਾਲਪੁਰ।
ਹਾਂ ਹਾਂ।
ਹੋਰ ਉਹਨੇ ਜੱਫੀ ਪਾਈ ਜਾਵੇ, ਮੈਂ ਕਿਹਾ ਬੱਸ ਕਰ।
ਉਹ ਗੰਦੇ ਜਿਹੇ ਵੱਲ ਦੇਖਣ ਨੂੰ ਦਿਲ ਨਹੀਂ ਕਰਦਾ।
ਇਹ ਜੱਫੀਆਂ ਪਾਵੇ ਭਾਈ ਉਹਨੂੰ।
ਮੈਂ ਤਾਂ ਗਿਆ ਵੀ ਨਹੀਂ ਗਾ।
ਬਾਂਦਰ ਆ ਮੂਹਰੇ ਕੌਣ ਈ ਮੀਕੇ ਨਾਲ ਤੁਰਿਆ ਫਿਰਦਾ?
ਮੈਂ ਨਹੀਂ ਗਿਆ।
ਇਹ ਭਾਜੀ ਉਹਨੂੰ ਦੂਰੋਂ ਕਹੀਏ, "ਆਈ ਲਵ you ਸੀਤੋ ਵਾਲਿਆ।"
ਚੱਲ ਝੂਠ।
ਜੋਤੇ ਨੇ ਭਾਜੀ ਫੋਟੋ ਬਣਾਈ ਉਹਦੀ।
ਭਾਈ ਲਾਈਫ ਵੇਖ ਲਓ।
ਉਹ ਲੈ ਗਿਆ ਕਿ ਸੱਟ ਗਿਆ?
ਸਹਿਜ ਕਹਿੰਦਾ ਭਾਜੀ ਮੈਂ ਢਿੱਡ ਤੇ ਟੈਟੂ ਬਣਾਉਣਾ ਉਹਦਾ, ਸੋਨੂ ਸੀਤੋ ਵਾਲੀ ਦਾ।
ਭਾਈ ਐਵੇਂ ਈ।
ਉਹ ਕਹਿੰਦਾ ਇਹਨੂੰ, ਕਹਿੰਦਾ ਆਈ ਲਵ you ਸਹਿਜ।
ਉਹ ਲੈ, ਸੱਚੀ?
ਹਾਂਜੀ। ਉਹ ਕਹਿੰਦਾ ਸੀਗਾ। ਕੀ? ਕਹਿੰਦਾ ਆਈ ਲਵ you ਸਹਿਜ।
ਨਹੀਂ ਭਾਈ।
ਮੈਂ ਸੋਨੂ ਸੀਤੋ ਕਹਿੰਦਾ ਸੀ ਭਰਾਵਾ।
نہیں، فیر میری کٹ کینسل ہونے آ، تہانوں مینوں دینی ٹی شرٹ توں۔
کی؟ اوہ تے کوچ صاحب نوں پتا۔
جیہڑا آؤ ڈیلی اوہنوں ملو۔
یار سنو ماڑی گل۔
کوچ صاحب کرو پدھرے ماڑے، بدنیتے ہوئے ایہہ۔
اوئے رک۔ تینوں زیادہ کاہلی آ، رک۔
اکٹھے لواؤ، اکٹھے تریا کرو یار۔
چل پھڑ ایہدیاں لتاں اک دوجے۔ چل ایدھر آ، پھڑ، پرے۔ سالے توں رہ گیا۔ چل لالے، چل لوا اوئے۔
لواؤن تیرا لواؤنا، میں لواؤنا آ کے، کوئی نا۔
سہج دا لوانا۔
میں نہیں تے
توں سہج اوداں ڈنڈ مار چل، اوداں ای ڈنڈ مار دے۔
اوہدا کتھے ماراں؟ 20 ڈنڈ ماراں۔
20 ਮਾਰ ਚੱਲ। ਸਹਿਜ ਨੂੰ ਕੌਣ ਚੱਕੂ ਭਾਜੀ? ਸ਼ਾਬਾਸ਼, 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 ਸ਼ਾਬਾਸ਼।
ਤੋਰ ਇਹਨੂੰ ਭਲਵਾਨ, ਤੋਰ ਇਹਨੂੰ। ਉਹ ਤੈਨੂੰ ਖਿੱਚਣ ਡਿਆ, ਧੱਕ ਇਹਨੂੰ। ਤੂੰ ਧੱਕ। ਤੋਰ ਇਹਨੂੰ, ਜਿੰਨਾ ਧੱਕ ਉਹਨਾ ਤੇਜ਼ ਹੋਣਾ।
ਲਾਲਾ ਹੁਣ ਲਵਾਉਣ ਲੱਗਾ ਵਾ ਇਹਨੂੰ, ਸਹਿਜ ਨੂੰ ਸੈੱਟ ਤੇ। ਚੱਲ, ਚੱਲ, ਚੱਲ। ਚੱਲ, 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 ਚੱਲ। ਲਾਲ ਕੁੱਪੇ ਦਾ ਈ। ਭਾਜੀ ਕੁੱਪਾ ਗਾਂਹ ਕਰ ਦੇ, ਵਾਕਈ ਸਹੀ ਗੱਲ ਆ। ਚੱਲ, ਚੱਲ ਸਹਿਜ, ਚੱਲ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼ ਭਾਜੀ, ਸ਼ਾਬਾਸ਼, ਸ਼ਾਬਾਸ਼। Very good, very good, very good. ਚਲੋ, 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 ਤੁਸੀਂ ਵੀ ਚਲੋ। ਸਹਿਜ ਚੱਲ, ਧੱਕ ਇਹਨੂੰ ਅੱਗੇ ਨੂੰ। ਚੱਲ, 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 ਚੱਲ। ਸ਼ਾਬਾਸ਼, ਸ਼ਾਬਾਸ਼। Very good, very good, very good, very good, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਵੇਖੋ ਨਿੱਕੇ ਨਿੱਕੇ ਮੁੰਡੇ ਮਿਹਨਤ ਐ। ਸ਼ਾਬਾਸ਼, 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 ਸ਼ਾਬਾਸ਼। ਬਹੁਤ ਵਧੀਆ ਜੁੱਤੇ, ਸ਼ਾਬਾਸ਼।
ਚਲੋ ਤੁਸੀਂ ਸ਼ੁਰੂ ਕਰੋ।
ਚਲੋ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good, very good, very good, very good, very good.
ਬੱਲੇ ਇੰਨਾ ਦੇਖ ਤੂੰ, ਆਹ ਦੇ, ਇੱਕ ਇੱਥੇ ਲੈਂਦਾ ਹੱਥ ਤੇ ਇੱਕ ਇੱਥੇ।
ਚਲੋ, ਚਲੋ ਜੀ ਕੋਚ ਸਾਹਿਬ। ਸ਼ਾਬਾਸ਼ ਬਿੱਲੇ, ਸ਼ਾਬਾਸ਼, ਸ਼ਾਬਾਸ਼। ਬਈ ਆਹ ਮੁੰਡੇ ਦੀ ਮਿਹਨਤ ਬਹੁਤ, ਬਾਂਹ ਸੜੀ ਸੀ, ਕੋਈ ਛੁੱਟੀ ਨਹੀਂ ਇਹਦੀ ਬੰਦੇ ਦੀ, ਤੇ ਆਪ ਪੈ ਗਿਆ ਸੀ ਬੰਦੇ ਦੇ। ਚੱਲ, ਚਲੋ, ਚੱਲ, ਕੀ ਗੱਲ ਆ? ਓਏ ਖੜ ਕਾਹਤੋਂ ਗਿਆ ਵਾ ਤੂੰ? ਖੜ ਕਾਹਤੋਂ ਗਿਆ ਵਾ?
ਬਸ ਉੱਥੇ ਤਾਈਂ।
ਕੁੱਪਾ اوداں باہلی لگ۔
چل چل۔ آ وے، آ وے۔ لالے سہج دا سیٹ لوا، چل سہج۔ چل چل۔ شاباش اتے، شاباش پت، شاباش۔ Very good. ایہنوں پھڑ، موٹے نوں پھڑ، سہج نوں۔ چل چل۔
ہو جاؤ سارے اکٹھے لگیا کرو یار، تہانوں بار بار کہنا۔ پرے ہو جا باقی چلو۔
چلو بھا جی۔
چل۔
چنگا نئیں لگدا ایہہ۔
چل پگلے۔
اکٹھے آیا کرو سارے میرے ویر۔ چلو، کر دیو شروع۔
چلو تھلے بابا ڈنڈ تے۔ ہاں۔
چل سہج۔
ہاں۔ ڈنڈ تے ہو ایہنوں کہہ۔ ہاں۔
Very good, very good, very good, very good. شاباش، شاباش۔ چلو، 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 چلو۔ Very good, very good. شاباش، شاباش۔ چلو، چلو۔ سہج تھوڑا رہ گیا ہجے، لالے آیا نئیں کپے تائیں۔ چل، چل۔
چھڈ ویر۔ بھراوا چھڈ دے ویہہ واری۔
اوئے، ہتھ رکھ۔ اک۔
گھمنا روٹیشن چ۔
تن۔ او توں اوتھے گھمی جانا۔ آہ اک گیڑا ہویا وا، آہ دوجا شروع ہویا۔
کنے بھائی، 24 ڈنڈ لگنے؟
ہاں، 24۔ چلو جوتے آؤ۔
چلو۔
گھم جاندا اوتھے، پیراں تے گھم، ہاں۔
چلو، کرو شروع۔
ہاں، سارے کرو۔
Very good. گوری جے ایل۔
ایل۔
شاباش، شاباش، شاباش۔ Very good, very good, very good, very good. شاباش، شاباش، شاباش۔
باہواں چک لیا کر کاکے۔ بس پیراں تے جمپ لینا، گھمنا۔ صحیح آ، صحیح آ، توں باقی نا ڈنڈ مارو، ڈنڈ۔ باہواں چک، ہاں، باہواں چک کے پیراں تے کھڑا ہو۔ ہاں، ہاں، ایداں۔
شاباش بلے، شاباش۔ تیری نئیں اج، تیری ایبسنٹ آ۔ تاں وا۔
مربہ۔
کی مربہ کی؟
کی ہوندا؟
دس لالے نوں مربہ کی ہوندا؟
مربہ ہوندا طاقت والی چیز آ، اولے دیکھے کدے؟
اگے تھوڑا طاقت آ۔
توں کہ دس دے۔
ٹھنڈی ہوندی آ۔ اچھا۔ جداں ہن تسیں سارا کجھ کھائی
پاپے نوں پچھیں جا کے آپدے نوں کی ہوندا مربہ۔
سارا کجھ کھاندے، اوہ گرم چیزاں وا، اوہ ٹھنڈا ہوندا۔
ٹھنڈا ہوندا جداں گرمی چ محنت لاؤن ہوندے نا۔
مٹھا ہوندا، اوہ پانی کڈھ دینا اس توں بعد ہور رسا جیہا۔
ایہنے بدام کاہدے آ؟ بھین چو ہلے لوکی سوت باد ہوندے تے ایہہ تے گھر نوں وی چل چلیا کہ میں 6 ٹائم ہو گیا، ٹائم ہو گیا۔
سکولے نئیں جانا، توں پڑھیا فیر میں لا لینا، محنت لا لینا۔
توں پڑھیا فیر توں چل جا سکولے۔
مینوں رب بہا لین گے تیری کلاس چ؟
توں کہ باہر چونکیدار تے بہاؤن گے۔ ہیں؟
آہو، چونکیدار تے بٹھاؤن گے۔
تے کوئی نا، فیر میں جیرے والی وی لے جانی آ۔
ہائے۔
اوئے آؤندے نئیں۔
بھاجی نے کی نئیں کیتی؟
بھاجی نے اج لگدا کوشش نئیں کیتی۔
کاہدی؟
کاہدی نئیں کیتی کوشش؟
ٹائم نال۔
ویکھ لے، دریا پا تا تہاڈے دوواں چ اسیں۔
ਹਾਂ, ਉਹ ਪਾਕਿਸਤਾਨ ਚਲ ਗਿਆ ਤੇ ਤੂੰ ਇੰਡੀਆ ਆ ਗਿਆ ਇੱਥੇ। ਗਾਣਾ ਸੁਣਾ ਤੂੰ ਕਿ ਲੰਘੇ ਪਾਣੀ ਵਾਂਗੂੰ। ਚੱਲ, ਚੱਲ, ਚੱਲ।
ਦਰਿਆ ਪਾਰ ਆਇਆ।
ਉਹ ਅੱਗੇ ਪੁਲਿਸ ਵਾਲੇ ਵੀ ਖੜ੍ਹੇ, ਧਿਆਨ ਨਾਲ ਟੱਪੀਂ। ਦੂਰੋਂ ਦੂਰੋਂ ਜਾਲੀਆਂ ਤੋਂ ਮਿਲਣਾ, ਜਾਲੀਆਂ ਤੋਂ। ਚੱਲ, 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 ਇਹ ਆ ਚੱਕ। ਤੂੰ ਕਿ ਭਾਜੀ ਕੀ ਸੀਨ ਅੱਜ ਫੇਰ ਲੇਟ?
ਯਾਰ, ਜਾਗ ਹੀ ਨਹੀਂ ਆਈ।
ਲੱਗਦਾ ਤੂੰ ਕਿ ਭਾਜੀ ਮੈਨੂੰ ਉਠਾਉਣ ਆਉਣਾ ਪਿਆ ਕਰਨਾ ਵਾ।
ਤੂੰ ਜਦੋਂ ਆਉਂਦਾ ਹੁੰਦਾ ਨਾ, ਉਠਾਇਆ ਕਰ ਮੈਨੂੰ, ਚੰਗਾ?
ਬਈ ਕਿੱਦਾਂ ਸੌਂਦੇ ਹੁਣ?
ਘਰੇ ਸੌਂਦਾ।
ਤੂੰ ਕਿ ਕਿਹੜਾ ਕਮਰਾ ਮੈਂ?
8 ਨੰਬਰ।
ਠੀਕ ਆ।
8 ਨੰਬਰ।
8 ਨੰਬਰ ਕਹਿੰਦਾ। ਹੋਟਲ 'ਚ ਰਹਿੰਦਾ ਭਾਜੀ, ਕਹਿੰਦਾ 8 ਨੰਬਰ ਕਮਰਾ।
ਕੀ ਹਾਲ ਆ? ਬਾਹਾਂ ਚ ਘੁੰਮਣ ਡਿਆ। ਆਹ ਦੇਖ, ਉਹ ਲੱਗਦੇ ਨੇ ਚਾਰ, ਕਿੱਦਾਂ ਲੱਗੇ ਉਹਦੇ। ਤੂੰ ਉੱਥੇ ਸੱਤ ਅੱਠ ਕਰ ਦੇਣਾ।
ਹਾਂਜੀ ਇਹਦਾ ਹੋ ਗਿਆ ਟਾਈਮ।
ਚੱਲਿਆ ਜੀ। ਤੇ ਦੱਸ ਦੇ ਐਤਵਾਰ ਨੂੰ ਕੰਪੀਟੀਸ਼ਨ ਦੇ।
ਚੱਲ।
ਉਹ ਨਿਆਣਿਆਂ ਨੂੰ ਕਹਿ ਦੇ।
ਬਈ ਐਤਵਾਰ ਨੂੰ ਕੰਪੀਟੀਸ਼ਨ ਆ, ਸਾਰੇ ਆਓ।
ਅੱਛਾ, ਤੇਰੀ ਤਿਆਰੀ ਫੁੱਲ ਆ?
ਹਾਂ, ਮੇਰੀ ਤਿਆਰੀ ਫੁੱਲ ਆ ਬਈ।
ਸਹੀ ਆ, ਸਹੀ ਆ। ਤੇ ਜੇ ਨਾ ਜਿੱਤਿਆ?
ਮੈਂ ਕਿਹਾ ਜਿੱਤੂ ਪੂਰਾ।
ਬਦਾਮ ਕੈਂਸਲ ਹੋ ਜਾਣੇ ਆ।
ਠੀਕ ਆ।
ਹਾਂਜੀ।
ਨਾਲੇ ਕਹਿ ਕਿੱਟਾਂ ਦੇਣੀਆਂ।
ਤੇ ਕਿ ਕਿੱਟਾਂ ਵੀ ਦੇਣੀਆਂ।
ਦੇਣੀਆਂ ਵਾ ਤੇ ਨਾਲੇ ਵਰਦੀ।
ਸ਼ੀਲਡਾਂ।
ਸ਼ੀਲਡਾਂ।
ਕਿੱਟਾਂ ਤੇ ਵਰਦੀ ਇੱਕੋ ਗੱਲ ਹੀ ਆ।
ਹਾਂਜੀ।
ਠੀਕ ਆ, ਕਹਿ ਦੇ ਤੂੰ ਕਿ ਕਰ ਦੋ ਫਿਰ ਜਿੱਦਾਂ ਕਹਿਣਾ ਨਾ।
ਚੈਨਲ ਨੂੰ ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ।
ਤੇ ਮੈਂ ਕਿਹਾ ਮੈਂ ਚੱਲਿਆ ਸਕੂਲੇ।
ਮੈਂ ਚੱਲਾ ਸਕੂਲੇ।
Bye bye, take care.
Bye bye.